India, and there is my husband also.
This is turban you are tying. It's first experience. What's about this experience?
I feel very nice and comfortable, and this place is very amazing, very beautiful, and your religion is also very.
What's about turban?
Turban looks so pretty, so nice.
ਭਾਜੀ, ਇਸ ਉਪਰਾਲੇ ਬਾਰੇ ਕੀ ਕਹਿਣਾ ਚਾਹੋਗੇ? ਪਿੱਛੇ ਲਿਆਓ ਨਾ। ਵਿਦੇਸ਼ੀ ਸੈਲਾਨੀ ਵੀ ਜਿਹੜਾ ਹੈ ਉਹ ਦਸਤਾਰਾਂ ਸਜਾ ਰਹੇ ਔਰ ਖੁਸ਼ ਨਜ਼ਰ ਆ ਰਹੇ ਹੈ ਕਿ ਉਹਨਾਂ ਨੇ ਅੱਜ ਦਸਤਾਰ ਸਜਾਈ ਹੈ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਜੋ?
ਮੋਂਗਾ ਸਾਹਿਬ, ਜਿਹੜਾ ਇਹ ਉਪਰਾਲਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਰੰਗ ਉਤਰੇ ਨਾ ਉਸ ਧਰਤੀ ਦਾ ਜਿੱਥੇ ਖੂਨ ਸ਼ਹੀਦਾਂ ਦਾ ਡੁੱਲਦਾ ਏ, ਕੀਮਤ ਨਾ ਇਸ ਦੀ ਦੇ ਸਕੀਏ, ਇਹ ਖੂਨ ਐਸੇ ਮੁੱਲ ਦਾ ਏ। ਇੱਕ ਜਿਉਂਦੇ ਮੋਏ ਹੁੰਦੇ ਨੇ, ਇੱਕ ਮਰ ਕੇ ਵੀ ਨਾ ਮਰਦੇ ਨੇ, ਨਿਤ ਕੌਮ ਉਹਨਾਂ ਨੂੰ ਯਾਦ ਕਰੇ ਜੋ ਕੌਮ ਨੂੰ ਉੱਚਾ ਕਰਦੇ ਨੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਮੇਰੀ ਦਸਤਾਰ ਮੇਰੀ ਸ਼ਾਨ ਯੂਥ ਅਕਾਲੀ ਦਲ ਵੱਲੋਂ ਇਹ ਦਸਤਾਰਾਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਅਸੀਂ ਸਵਰਗੀ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸੋਚ ਤੇ ਪਹਿਰਾ ਦੇ ਰਹੇ ਹਾਂ। ਅਸੀਂ ਹਰਜਿੰਦਰ ਸਿੰਘ ਧਾਮੀ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਨ, ਉਹਨਾਂ ਦੀ ਸੋਚ ਤੇ ਪਹਿਰਾ ਦੇ ਰਹੇ ਹਾਂ। ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਤੇ ਪਹਿਰਾ ਦੇ ਰਹੇ ਹਾਂ। ਅਸੀਂ ਕਾਰਜਕਾਰੀ ਪ੍ਰਧਾਨ ਸਰਦਾਰ ਬਲਮਿੰਦਰ ਸਿੰਘ ਭੁੰਦੜ ਜੀ ਦੀ ਸੋਚ ਤੇ ਪਹਿਰਾ ਦੇ ਰਹੇ ਹਾਂ। ਇਹ ਯੂਥ ਅਕਾਲੀ ਦਲ ਵੱਲੋਂ ਦਸਤਾਰਾਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਇਹ ਬਹੁਤ ਹੀ ਸ਼ਲਾਘਾ। ਅੱਜ ਦੇਖੋ ਤੁਸੀਂ ਕਿੰਨਾ ਜਾਹੋ ਜਲਾਲ ਹੈ ਸਾਡੇ ਯੂਥ।
ਖੁਸ਼ੀ ਮਿਲ ਰਹੀ ਹੈ ਜੀ ਇਹ ਸੇਵਾ ਕਰ?
ਨਹੀਂ, ਸੇਵਾ ਕਰਕੇ ਦੇਖੋ, ਗੱਲ ਇਹ ਹੈ ਵੀ ਸੇਵਾ ਕਰਕੇ ਖੁਸ਼ੀ ਮਿਲਣੀ ਹੈ। ਅੱਜ ਕਿੰਨਾ ਮਤਲਬ ਮੈਂ ਆਪਣੇ ਸ਼ਬਦ ਜਿਹੜੇ ਨੇ ਇਹ ਦੱਸ ਨਹੀਂ ਸਕ ਰਿਹਾ ਵੀ ਮੈਨੂੰ ਕਿੰਨੀ ਖੁਸ਼ੀ ਹੈ।
ਬਿਲਕੁਲ, ਸ਼ਬਦਾਂ 'ਚ ਇਸ ਗੱਲ ਨੂੰ ਬਿਆਨ ਕਰਨਾ ਔਖਾ ਹੈ। ਗਾਂਧੀ ਸਾਹਿਬ ਜ਼ਿਲ੍ਹਾ ਪ੍ਰਧਾਨ ਨੇ, ਕੀ ਕਹਿਣਾ ਚਾਹੋਗੇ? ਅੱਜ ਵਿਸ਼ੇਸ਼ ਕੈਂਪ ਲਗਾਇਆ ਜਾ ਰਿਹਾ, ਕੀ ਤਿਆਰੀ ਕੀਤੀ ਗਈ?
ਮੈਂ ਨਹੀਂ, ਬਹੁਤ ਵਧੀਆ, ਗੁਰੂ ਨਾਨਕ ਪਾਤਸ਼ਾਹ ਦੇ ਮਤਲਬ ਦਿਹਾੜੇ ਤੇ ਮਤਲਬ ਬਹੁਤ ਵਧੀਆ ਤਿਆਰੀ ਕੀਤੀ ਗਈ ਆ। ਇੱਥੇ ਮਤਲਬ ਹਰ ਇੱਕ ਮਤਲਬ ਵਰਲਡ ਲੈਵਲ ਤੱਕ ਮਤਲਬ ਸੈਲਾਨੀਆਂ ਦਾ ਮਤਲਬ ਉਤਸ਼ਾਹ ਵਾ ਮਤਲਬ ਦਸਤਾਰ ਸਜਾਉਣ ਦੇ ਵਿੱਚ, ਤੇ ਇਹ ਬਹੁਤ ਵਧੀਆ ਉਪਰਾਲਾ ਵਾ। ਗੁਰੂ ਮਹਾਰਾਜ ਕਿਰਪਾ ਕਰੇ, ਇਹ ਹਰ ਸਾਲ ਇਸੇ ਤਰ੍ਹਾਂ ਹੀ ਉਪਰਾਲਾ ਜਾਰੀ ਰਹੂਗਾ।
ਤਾਂ ਬਿਲਕੁਲ ਹਰ ਸਾਲ ਇਹ ਉਪਰਾਲਾ ਜਾਰੀ ਰਹੂਗਾ। ਬੇਹੱਦ ਖੂਬਸੂਰਤ ਤਸਵੀਰਾਂ ਅਮਿਤ, ਛੋਟੇ ਛੋਟੇ ਬੱਚੇ ਵੀ ਦਸਤਾਰਾਂ ਸਜਾ ਰਹੇ ਹੈ। ਕੋਈ ਗੁਜਰਾਤ ਤੋਂ ਆਇਆ, ਕੋਈ ਬੈਂਗਲੌਰ ਤੋਂ ਆਇਆ, ਕੋਈ ਨਾਗਪੁਰ ਤੋਂ ਆਇਆ, ਤਾਂ ਵੱਖ-ਵੱਖ ਧਰਮ, ਵੱਖ-ਵੱਖ ਵਰਗਾਂ ਦੇ ਲੋਕ ਆ ਕੇ ਦਸਤਾਰਾਂ ਸਜਾ ਰਹੇ ਔਰ ਬੇਹੱਦ ਖੁਸ਼ ਨਜ਼ਰ ਆ ਰਹੇ ਕਿ ਉਹਨਾਂ ਨੂੰ ਇਹ ਦਸਤਾਰ ਸਜਾਉਣ ਦਾ ਮੌਕਾ ਮਿਲਿਆ। ਕੁਝ ਨੌਜਵਾਨਾਂ ਦਾ ਇਹ ਵੀ ਕਹਿਣਾ ਸੀ ਕਿ ਬੜੇ ਮਨ 'ਚ ਇੱਛਾ ਸੀ ਕਿ ਕਿਸੇ ਟਾਈਮ ਦਸਤਾਰ ਸਜਾਉਣ ਦਾ ਮੌਕਾ ਮਿਲੇ ਔਰ ਅੱਜ ਹਰਿਮੰਦਰ ਸਾਹਿਬ ਆ ਕੇ ਮੌਕਾ ਮਿਲਿਆ। ਕੀ ਨਾਮ ਹੈ ਜੀ, ਕਿੱਥੋਂ ਆਏ, कहाँ से आए?
पुणे से, महाराष्ट्र, पुणे।
से?
हाँ जी।
पहली बार दस्तार सजाई है?
पहली बार सजाई है।
कैसा लग रहा है?
बहुत खुशी हो रही है, अच्छा लग रहा है।
मन में थी इच्छा है कभी दस्तार सजाएंगे?
फिर से सजाएंगे, अच्छा लग रहा है, प्राउड फील हो रहा है, सर का ताज। हाँ।
क्या कहना चाहेंगे, बेटे ने दस्तार सजाई है?
हाँ, बेटा ही लेके आता है हमेशा, हर साल हमको बेटा ही, हम अकेले बेटा ही हमेशा, कभी कहाँ कभी 2-3 बार इधर भी लेके आए हैं।
तो कैसा लग रहा है बेटा दस्तार?
बहुत बहुत अच्छा लग रहा है, बहुत अच्छा लग रहा है बेटा, हाँ बहुत अच्छा है।
ਤੇ ਮਾਂ ਵੀ ਖੁਸ਼ ਨਜ਼ਰ ਆ ਰਹੀ ਹੈ ਕਿ ਦਸਤਾਰ ਸਜਾਉਣ ਦਾ ਮੌਕਾ ਮਿਲਿਆ ਔਰ ਵਿਦੇਸ਼ੀ ਸੈਲਾਨੀ ਬੜੇ ਉਤਸ਼ਾਹ ਦੇ ਨਾਲ ਅੱਜ ਦਸਤਾਰਾਂ ਸਜਾਉਣ ਦੇ ਲਈ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਹੈ। ਬੇਹੱਦ ਖੂਬਸੂਰਤ ਨਜ਼ਾਰਾ ਹੈ। Your name, from which country you are?
Clay from the United States of America.
Going to tie a turban?
Yes, sir. It's peaceful, relaxing.
ਜੀ ਮਨਿੰਦਰ।
ਆਪਣੀ ਵਾਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ।
ਜੀ ਮਨਿੰਦਰ।
ਕੁਝ ਬੀਬੀਆਂ ਵੀ ਇੱਥੇ ਹੋਰ ਮੌਜੂਦ ਨੇ। ਕੀ ਨਾਮ ਹੈ ਜੀ, ਕਿੱਥੋਂ ਆਏ?
ਮੈਂ ਪਟਿਆਲੇ, ਪਟਿਆਲਾ।
ਪਟਿਆਲਾ। ਦਸਤਾਰ ਸਜਾਈ, ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਆਪਣੇ ਯੂਥ ਭਰਾਵਾਂ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ, ਦਸਤਾਰ ਦਾ ਲੰਗਰ ਲਾਇਆ, ਤੇ ਮੇਰਾ ਮਨ ਅੰਦਰੋਂ ਬਹੁਤ ਖੁਸ਼ ਹੋਇਆ ਅੱਜ ਇੱਥੇ ਆ ਕੇ। ਤੇ ਮੈਂ ਆਪਣੇ ਹੋਰ ਵੀ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਉਹ ਵੀ ਇੱਥੇ ਆਉਣ ਤੇ ਦਸਤਾਰਾਂ ਸਜਾਉਣ।
ਜੀ ਮਨਿੰਦਰ।
ਵਿਦੇਸ਼ੀਆਂ ਦੇ ਦਸਤਾਰ ਸਜਾਉਣ ਦਾ ਮੌਕਾ ਮਿਲ ਰਿਹਾ ਅੱਜ।
ਬਿਲਕੁਲ, ਬੜੀਆਂ ਹੀ ਖੂਬਸੂਰਤ ਤਸਵੀਰਾਂ ਇੱਥੇ ਨਜ਼ਰ ਆ ਰਹੀਆਂ ਔਰ ਦਸਤਾਰਾਂ ਬੜੇ ਖੂਬਸੂਰਤ ਢੰਗ ਦੇ ਨਾਲ ਇੱਥੇ ਸਜਾਈਆਂ ਜਾ ਰਹੀਆਂ ਔਰ ਦਸਤਾਰਾਂ ਦਾ ਲੰਗਰ ਸੁਲਤਾਨਪੁਰ ਲੋਧੀ ਵੀ ਲੱਗਾ ਅਸੀਂ ਵੇਖ ਪਾ ਰਹੇ ਹਾਂ। ਮਨਿੰਦਰ, ਤੁਸੀਂ ਤਸਵੀਰਾਂ ਸਾਡੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਹੋ, ਤਸਵੀਰਾਂ ਅਸੀਂ ਵਿਖਾ ਰਹੇ ਹਾਂ ਲਗਾਤਾਰ, ਤੁਸੀਂ ਜਿਹੜੀਆਂ ਸਾਡੇ ਤੱਕ ਪਹੁੰਚਾ ਰਹੇ ਹੋ। ਸੁਲਤਾਨਪੁਰ ਲੋਧੀ ਵਾਲੇ ਪਾਸੇ ਦੀਆਂ ਵੀ ਤਸਵੀਰਾਂ ਅਸੀਂ ਲਗਾਤਾਰ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ, ਜਿੱਥੋਂ ਸਾਡੇ ਸਹਿਯੋਗੀ ਲਗਾਤਾਰ ਸਾਡੇ ਨਾਲ ਬਰਕਰਾਰ ਨੇ। ਪ੍ਰਮਿਤ, ਇਹ ਸੁਲਤਾਨਪੁਰ ਲੋਧੀ ਦੀਆਂ ਵੀ ਤਸਵੀਰਾਂ ਅਸੀਂ ਵੇਖ ਪਾ ਰਹੇ ਹਾਂ, ਅੰਮ੍ਰਿਤਸਰ ਦੀਆਂ ਵੀ ਤਸਵੀਰਾਂ, ਦੋਹਾਂ ਪਾਸੇ ਦਸਤਾਰਾਂ ਦਾ ਲੰਗਰ ਅੱਜ ਇੱਥੇ ਜਿਹੜਾ ਲਗਾਇਆ ਗਿਆ ਹੈ। ਬੜੀਆਂ ਹੀ ਖੂਬਸੂਰਤ ਤਸਵੀਰਾਂ ਨੇ ਔਰ ਸੰਗਤਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਿੰਨਾ ਉਤਸ਼ਾਹ ਹੈ, ਇਹ ਤੁਹਾਡੇ ਰਾਹੀਂ ਅਸੀਂ ਹੁਣ ਸੰਗਤਾਂ ਦੀ ਜ਼ੁਬਾਨੀ ਹੀ ਸੁਣਨਾ ਚਾਹਾਂਗੇ ਕਿ ਕੀ ਕੁਝ ਮਹਿਸੂਸ ਕਰ ਰਹੀਆਂ ਨੇ ਸੰਗਤਾਂ ਅੱਜ ਇੱਥੇ ਪਹੁੰਚ ਕੇ। ਪ੍ਰਮਿਤ।
ਜੋ ਸਰੀਰਕ ਪੱਖ ਹੈ, ਇਤਿਹਾਸਕ ਪੱਖ ਹੈ ਮਹਾਰਾਜ ਸਾਹਿਬ ਜੀ ਦਾ, ਉਹ ਸਾਧ ਸੰਗਤ ਜੀ, ਜਗਤ ਗੁਰੂ ਬਾਬਾ ਜੀ ਦੀ।
ਤੇ ਪ੍ਰਮਿਤ ਨਾਲ ਮੁੜ ਤੋਂ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਇਹ ਦੋ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਯੂਥ ਅਕਾਲੀ ਦਲ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਦੇ ਤਹਿਤ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਦਸਤਾਰਾਂ ਦਾ ਲੰਗਰ ਲਾਇਆ ਗਿਆ। ਇੱਥੇ ਦੇਸ਼ ਵਿਦੇਸ਼ਾਂ ਤੋਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚ ਰਹੇ ਨੌਜਵਾਨਾਂ 'ਚ ਦਸਤਾਰਾਂ ਸਜਾਉਣ ਦੇ ਲਈ ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਵਾਕਈ 'ਚ ਕਾਬਿਲ ਤਾਰੀਫ ਹੈ ਨੌਜਵਾਨਾਂ ਦੇ ਵਿੱਚ। ਪਹਿਲਾਂ ਤਾਂ ਇਹ ਉਪਰਾਲਾ ਹੀ ਬੜਾ ਸ਼ਾਨਦਾਰ ਹੈ ਕਿ ਦਸਤਾਰਾਂ ਦਾ ਲੰਗਰ, ਜਿਹਾਂ ਅੱਜ ਇੱਥੇ ਜਿਹੜੇ ਸ਼ਰਧਾਲੂ, ਜਿਹੜੀ ਸੰਗਤ, ਭਾਵੇਂ ਉਹ ਇੰਡੀਆ ਤੋਂ ਹੈ ਭਾਵੇਂ ਬਾਹਰੋਂ ਫੋਰਨ ਕੰਟਰੀਜ਼ ਤੋਂ ਵੀ ਕਈ ਵਿਦੇਸ਼ੀ ਵਿਜ਼ਿਟਰਸ, ਟੂਰਿਸਟ ਅੱਜ ਇੱਥੇ ਜਦ ਪਹੁੰਚਦੇ ਵਿਖਾਈ ਦੇ ਰਹੇ ਨੇ ਤਾਂ ਦਸਤਾਰਾਂ ਸਜਾ ਰਹੇ ਨੇ, ਉਹਨਾਂ ਦੇ ਵਿੱਚ ਇੱਕ ਵੱਖਰੀ ਖੁਸ਼ੀ ਨਜ਼ਰ ਆ ਰਹੀ ਹੈ ਉਹਨਾਂ ਦੇ ਚਿਹਰਿਆਂ ਤੇ। ਸ਼੍ਰੀ ਹਰਿਮੰਦਰ ਸਾਹਿਬ, ਮਾਫੀ ਚਾਹਾਂਗੇ, ਸ਼੍ਰੀ ਹਰਿਮੰਦਰ ਸਾਹਿਬ ਦੀਆਂ ਤਸਵੀਰਾਂ ਵੀ ਲਾਈਵ ਨੇ ਤੁਹਾਡੇ ਟੀਵੀ ਸਕਰੀਨ ਤੇ, ਤੇ ਸੁਲਤਾਨਪੁਰ ਲੋਧੀ ਦੀਆਂ ਵੀ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਵੱਡਾ ਉਤਸ਼ਾਹ, ਖਾਸ ਉਤਸ਼ਾਹ ਵੇਖਣ ਨੂੰ ਮਿਲ ਪਾ ਰਿਹਾ ਹੈ। ਪ੍ਰਮਿਤ ਸਾਡੇ ਨਾਲ ਹੁਣ ਜੁੜ ਰਹੇ ਨੇ। ਪ੍ਰਮਿਤ, ਜਾਨਣਾ ਚਾਹਾਂਗੇ ਤੁਹਾਡੇ ਕੋਲੋਂ ਕੀ ਕਹਿ ਰਹੀਆਂ ਨੇ ਸੰਗਤਾਂ, ਦਸਤਾਰਾਂ ਦਾ ਲੰਗਰ ਅੱਜ ਇੱਥੇ ਸਜਾਇਆ, ਤੁਸੀਂ ਵੀ ਦਸਤਾਰ ਬੜੇ ਖੂਬਸੂਰਤ ਢੰਗ ਦੇ ਨਾਲ ਸਜਾਈ ਹੋਈ ਹੈ, ਅਸੀਂ ਵੇਖ ਪਾ ਰਹੇ ਹਾਂ, ਲੁੱਕ ਤੁਹਾਡੀ ਵੀ ਬਦਲ ਗਈ ਹੈ। ਕੀ ਕਹਿ ਰਹੀਆਂ ਸੰਗਤਾਂ?
ਦਾ ਤਾਜ ਹੈ।
ਬਿਲਕੁਲ ਅਮਿਤ, ਇਸ ਵਕਤ ਦੀ ਜੋ ਤਸਵੀਰ ਹੈ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਬਾਹਰ ਅਸੀਂ ਇਸ ਵਕਤ ਮੌਜੂਦ ਹਾਂ। ਖੁਦ ਅਸੀਂ ਅੱਜ ਦਸਤਾਰ ਜ਼ਰੂਰ ਜਿਹੜੀ ਹੈ ਕਿ ਉਹ ਇੱਥੇ ਪਹਿਨੀ ਹੈ। ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਜਿਹੜੇ ਇਸ ਵਕਤ ਦੇ ਛੋਟੇ ਬੱਚੇ ਨੇ, ਜਿਹੜੇ ਕਿ ਛੋਟੇ ਛੋਟੇ ਜਿਹੜੇ ਕਿ ਇੱਕ ਫੁੱਲਾਂ ਵਰਗੀਆਂ ਜਿਹੜੀਆਂ ਇਹ ਰੂਹਾਂ ਨੇ, ਉਹਨਾਂ ਤੇ ਵੀ ਜਿਹੜੇ ਕਿ ਦਸਤਾਰ ਸਜਾਈ ਜਾ ਰਹੀ ਹੈ। ਖਾਸ ਉਪਰਾਲਾ ਜਿਹੜਾ ਹੈ ਕਿ ਯੂਥ ਅਕਾਲੀ ਦਲ ਦੇ ਵੱਲੋਂ ਜਿਹੜਾ ਕਿ ਕੀਤਾ ਗਿਆ ਹੈ ਗੁਰੂ ਸਾਹਿਬ ਦੇ ਜਿਹੜੇ ਕਿ ਗੁਰਪੁਰਬ ਦੇ ਮੌਕੇ ਤੇ। ਮੇਰੀ ਸ਼ਾਨ। ਇਸ ਵਕਤ ਸਰਬਜੀਤ ਝਿੰਜਰ ਮੇਰੇ ਨਾਲ ਮੌਜੂਦ ਨੇ, ਸ਼੍ਰੋਮਣੀ ਅਕਾਲੀ ਦਲ ਦੇ ਯੂਥ ਦੇ ਪ੍ਰਧਾਨ। ਝਿੰਜਰ ਸਾਹਿਬ, ਏਜੰਡਾ ਨਹੀਂ ਕਵਾਂਗਾ, ਸੋਚ ਕਵਾਂਗਾ, ਮਗਰ ਸੋਚ ਕੀ ਹੈ? ਮੇਰੀ ਦਸਤਾਰ ਮੇਰੀ ਸ਼ਾਨ।
ਕੋ ਸੋਚ 555ਵਾਂ ਅੱਜ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆਪਾਂ ਮਨਾ ਰਹੇ ਹਾਂ। ਨਾਨਕ ਨਾਮ ਲੇਵਾ ਸੰਗਤ ਪੂਰੀ ਦੁਨੀਆ ਦੇ ਵਿੱਚ ਪ੍ਰਕਾਸ਼ ਪੁਰਬ ਨੂੰ ਬੜੀ ਸ਼ਰਧਾ ਤੇ ਸਦਭਾਵ ਭਾਵਨਾ ਦੇ ਨਾਲ, ਸਤਿਕਾਰ ਦੇ ਨਾਲ ਮਨਾ ਰਹੀ ਹੈ। ਅੱਜ ਅਸੀਂ ਖੜੇ ਹਾਂ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ, ਜਿੱਥੇ ਗੁਰੂ ਸਾਹਿਬ ਨੇ ਬਹੁਤ ਜ਼ਿੰਦਗੀ ਦਾ ਲੰਬਾ ਸਮਾਂ ਇੱਥੇ ਬਤੀਤ ਕੀਤਾ। ਸੋ ਅੱਜ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਹਰਿਆਣੇ ਦੇ ਵਿੱਚ ਦਸਤਾਰ ਕੈਂਪ ਲਾਏ ਗਏ ਨੇ, ਜਿਹਦੇ 'ਚ 10,000 ਦਸਤਾਰਾਂ ਦਾ ਜਿਹੜਾ ਉਹ ਅਸੀਂ ਪ੍ਰਬੰਧ ਕੀਤਾ ਹੋਇਆ, ਜਿਹਦੇ 'ਚ ਨੌਜਵਾਨਾਂ ਨੂੰ, ਬੱਚਿਆਂ ਨੂੰ ਦਸਤਾਰ ਜਿਹੜੀ ਆ ਸਜਾਈ ਜਾ ਰਹੀ ਆ। ਸੋ ਇਹ ਇੱਕ ਗੱਲ ਮੈਂ ਜ਼ਰੂਰ ਦੱਸਣੀ ਚਾਹੁੰਦਾ ਕਿ ਜਿਹੜੇ ਖਾਸ ਦਿਨ ਹੈ, ਪ੍ਰਕਾਸ਼ ਪੁਰਬ ਹੈ ਗੁਰੂ ਪਾਤਸ਼ਾਹ ਦਾ, ਤੇ ਸਾਰੇ ਗੁਰੂ ਸਾਹਿਬ ਗੁਰਦੁਆਰਾ ਸਾਹਿਬਾਂ ਦੇ ਵਿੱਚ ਦਸਤਾਰੇ ਕੈਂਪ ਚੱਲ ਰਹੇ ਨੇ। ਜਦੋਂ ਇਦਾਂ ਦੇ ਦਿਨ ਦੇ ਵਿੱਚ ਕੋਈ ਦਸਤਾਰ ਸਜਾਉਂਦਾ ਹੈ, ਸਾਡੀਆਂ ਦੇਖੋ ਮਾਤਾਵਾਂ ਭੈਣਾਂ ਦੇਖੋ ਲਾਈਨ ਬੰਨ੍ਹ ਕੇ ਆਪਣੇ ਬੱਚਿਆਂ ਲੈ ਕੇ ਆ ਰਹੀਆਂ ਨੇ ਕਿ ਦਸਤਾਰਾਂ ਸਜਾਓ।
ਬਿਲਕੁਲ ਠੀਕ ਹੈ, ਬਿਲਕੁਲ
ਪਹਿਲੀ ਜਿਹੜੀ ਦਸਤਾਰ ਬੰਨੀ, ਉਹ ਨੌਜਵਾਨ ਨੇ ਆਪ ਆਵਾਜ਼ ਮਾਰ ਕੇ ਕਿਹਾ ਕਿ ਦਸਤਾਰ ਬਾਈ ਜੀ ਮੇਰਾ ਜੀ ਕਰਦਾ ਅੱਜ ਗੁਰਪੁਰਬ ਵਾਲੇ ਦਿਨ ਮੈਂ ਦਸਤਾਰ।
ਆਪ ਆਵਾਜ਼ ਮਾਰ ਕੇ ਇਸ ਦੇ ਸੀਗੇ ਹਾਲੇ ਉਹਦੇ
ਅਸੀਂ ਕੇਸ ਕੱਟੇ ਹੋਏ ਸੀ, ਅਸੀਂ ਉਹਨੂੰ ਪੁੱਛਿਆ ਕਿ ਭਾਈ ਬੰਨਣ ਦੀ ਮੈਂ ਇਹ ਨਹੀਂ ਕਹਿੰਦਾ ਕਿ ਸਹੁੰ ਖਾ ਲਾ, ਪਰ ਮੈਂ ਘੱਟੋ ਘੱਟ ਇਹ ਤਾਂ ਕਹੀਏ ਕਿ ਕੋਸ਼ਿਸ਼ ਪੂਰੀ ਕਰਾਂਗੇ ਕਿ ਇਹ ਉਹ ਗੁਰੂ ਸਾਹਿਬ ਦੀ ਬਖਸ਼ੀ ਹੋਈ ਦਸਤਾਰ, ਬਾਬੇ ਨਾਨਕ ਤੋਂ ਚੱਲੀ ਹੋਈ ਦਸਤਾਰ, ਕਿ ਜਿਨ੍ਹਾਂ ਨੇ ਰਾਜੇ ਮਹਾਰਾਜੇ, ਕਿਸਾਨ, ਮਜ਼ਦੂਰ, ਆਮ ਲੋਕਾਂ ਨੂੰ ਦਸਤਾਰ ਬੰਨਣ ਦੀ ਆਗਿਆ ਨਹੀਂ ਸੀ, ਕਹਿੰਦੇ ਰਾਜੇ ਮਹਾਰਾਜਿਆਂ ਦਾ ਹੱਕ ਹੈ। ਉਦੋਂ ਗੁਰੂ ਸਾਹਿਬ ਨੇ ਆਮ ਗਰੀਬਾਂ ਦੇ ਦਸਤਾਰ ਕਿਹਾ ਵੀ ਬੰਨ ਕੇ ਕਿ ਤੁਸੀਂ ਰਾਜੇ ਮਹਾਰਾਜੇ ਤੋਂ ਉੱਪਰੋਂ। ਸੋ ਐਡਾ ਵੱਡਾ ਮਾਣ, ਐਡਾ ਵੱਡੀ ਅਣਖ, ਮਤਲਬ ਦਸਤਾਰ ਬੰਨਣ ਦਾ ਮਤਲਬ ਕਿ ਅਣਖ, ਗੈਰਤ, ਤਾਜ, ਮੇਰੀ ਦਸਤਾਰ ਮੇਰੀ ਸ਼ਾਨ, ਮਤਲਬ ਇਹ ਸਾਡੀ ਸ਼ਾਨ ਹੈ, ਦਸਤਾਰ ਬੰਨੀ ਹੋਈ ਸ਼ਾਨ ਹੈ। ਮਤਲਬ ਉਹ ਤਾਂ ਹੀ ਅਸੀਂ ਨਾ ਵੀ ਮੁਹਿੰਮ ਦਾ ਮੇਰੀ ਦਸਤਾਰ ਮੇਰੀ ਸ਼ਾਨ ਹੈ ਜਿਹੜਾ ਗੁਰੂ ਸਾਹਿਬ ਦੀ ਕਿਰਪਾ ਨਾਲ ਰੱਖਿਆ ਹੋਇਆ। ਸੋ ਇਹ 1.5 ਸਾਲ ਤੋਂ ਸਮਾਗਮ ਚੱਲ ਰਹੇ ਨੇ। ਦੇਖੋ ਟੂਰਨਾਮੈਂਟਾਂ ਦੇ ਨੌਜਵਾਨ ਬਹੁਤ ਬੁਲਾਉਂਦੇ ਨੇ ਕਿ ਸਾਡੇ ਜੀ ਦਸਤਾਰਾਂ ਸਜਾ ਕੇ ਜਾਓ ਕੈਂਪ ਤੇ ਆ ਕੇ। ਰੈਲੀਆਂ 'ਚ ਗਏ, ਪਹਿਲੀ ਵਾਰ ਹੋਇਆ ਰੈਲੀਆਂ 'ਚ ਨੌਜਵਾਨਾਂ ਨੇ ਆਪ ਫੋਨ ਕਰਕੇ ਪਹਿਲਾਂ ਕਿਹਾ ਕਿ ਕੱਲ੍ਹ ਨੂੰ ਤੁਸੀਂ ਉੱਥੇ ਰੈਲੀ ਤੇ ਆਉਣਾ ਜੀ, ਮੇਰੇ ਦਸਤਾਰ ਸਜਾ ਕੇ ਜਾਇਓ। ਕੈਂਪਾਂ ਦੇ ਵਿੱਚ ਇੱਥੇ ਅਸੀਂ ਹੁਣ ਕਈ ਦਿਨ ਤੋਂ ਲੱਗੇ ਹੋਏ ਸੀ ਇਹਦੀ ਪ੍ਰਬੰਧ ਕਰਨ, ਫੋਨ ਆਉਂਦੇ ਸੀ ਕਿ ਬਾਈ ਜੀ ਅਸੀਂ ਉੱਥੇ ਗੁਰਦੁਆਰਾ ਸਾਹਿਬ ਜਾਣਾ, ਜਿਹੜਾ ਵੀ ਨੇੜੇ ਆ, ਕਿਉਂਕਿ ਇੱਕ ਜਗ੍ਹਾ ਲਾਉਂਦੇ ਸੀ ਪਰ ਸਾਰੇ ਬੰਦੇ ਉੱਥੇ ਪਹੁੰਚ ਨਹੀਂ ਪਾਉਂਦੇ। ਇਸ ਵਾਰ ਕੋਸ਼ਿਸ਼ ਕੀਤੀ ਆ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਵੱਲੋਂ ਕਿ ਪੂਰੇ
ਪੂਰਾ ਇੱਕ ਕਾਰਵਾਂ ਵੱਡਾ ਜਿਹੜਾ ਕੀਤਾ ਜਾਵੇ। ਅੱਛਾ, ਮੇਰਾ ਇੱਕ ਸਵਾਲ ਹੈ ਝਿੰਜਰ ਸਾਹਿਬ, ਯੂਥ ਅਕਾਲੀ ਦਲ ਹਮੇਸ਼ਾ ਇਹੋ ਜਿਹੇ ਉਪਰਾਲੇ ਕਰਦਾ ਰਿਹਾ, ਜੋ ਅੱਜ ਸੋਚ ਹੈ, ਬਿਨਾਂ ਨਾਮ ਲਏ ਜੇ ਮੈਂ ਗੱਲ ਕਵਾਂ ਕਿ ਅੱਜ ਇੱਕ ਦਸਤਾਰ ਨੂੰ ਲੈ ਕੇ ਪਛਾਣ ਵੀ ਹੈ ਤੇ ਕਿਤੇ ਨਾ ਕਿਤੇ ਅੱਜ ਜੋ ਹਾਲਾਤ ਵੀ ਨੇ ਉਸ ਤੋਂ ਜਿਹੜਾ ਹੈ ਕਿ ਇਹਨੂੰ ਹੋਰ ਪਾਸੇ ਵੱਲ ਵੀ ਲੈ ਕੇ ਜਾਇਆ ਜਾਂਦਾ ਕਿ ਸਿੱਖ ਤਾਂ ਹੁਣ ਜਿਹੜੇ ਨੇ ਖਾੜਕੂ ਵੀ ਹੋ ਗਏ ਨੇ, ਜੋ ਪਿਛਲੇ ਸਮੇਂ 'ਚ ਗੱਲਾਂ ਵੀ ਆਈਆਂ ਜਿਸ ਤਰੀਕੇ ਨਾਲ ਹੋਈਆਂ।
ਐਜ਼ ਏ ਯੂਥ ਦੇ ਪ੍ਰਧਾਨ ਬਹੁਤ ਸਾਰੇ ਲੋਕ ਤੁਹਾਨੂੰ ਜਿਹੜੇ ਫੋਲੋ ਵੀ ਕਰਦੇ ਨੇ, ਸੋਚ ਕੀ ਹੋਣੀ ਚਾਹੀਦੀ ਹੈ ਤੇ ਮੌਜੂਦਾ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਜੋ ਵਾਪਰ ਵੀ ਰਹੀਆਂ ਨੇ ਚੀਜ਼ਾਂ, ਉਹਨਾਂ ਨੂੰ ਕੀ ਸੁਨੇਹਾ ਦਿੰਦੇ ਹੋ ਖਾਸ ਤੌਰ
ਤੁਸੀਂ ਦੇਖੋ ਵਿਸ਼ਾ ਜਿਹੜਾ ਆ, ਦੇਖੋ ਵਿਸ਼ਾ ਬਹੁਤ ਵੱਡਾ, ਤੁਸੀਂ ਇਹ ਸਵਾਲ ਬਹੁਤ ਵੱਡਾ ਕੀਤਾ ਅੱਜ। ਇਹ ਮੈਂ ਕਹਿੰਦਾ ਕਿ ਜਿਹੜਾ ਕੋਈ ਪੰਥ ਦੀ ਗੱਲ ਕਰਦਾ, ਸਿੱਖੀ ਦੀ ਗੱਲ ਕਰਦਾ, ਹੱਕਾਂ ਦੀ ਗੱਲ ਕਰਦਾ, ਅਧਿਕਾਰਾਂ ਦੀ ਗੱਲ ਕਰਦਾ, ਪੰਜਾਬ ਦੀ ਗੱਲ ਕਰਦਾ, ਪੰਜਾਬੀ ਦੀ ਗੱਲ ਕਰਦਾ, ਆਪਣੀ ਬੋਲੀ ਦੀ ਗੱਲ ਕਰਦਾ, ਉਹ ਹਰ ਇੱਕ ਨੂੰ ਇਹ ਵੱਖਵਾਦੀ ਤੇ ਅੱਤਵਾਦੀ ਬਣਾ ਦਿੰਦੇ ਨੇ। ਉਹ ਵੀ ਸਮਾਂ ਸੀ ਜਦੋਂ ਦਸਤਾਰਾਂ ਨੀਲੀਆਂ, ਪੀਲੀਆਂ, ਕੇਸਰੀ ਵਾਲਿਆਂ ਨੂੰ, ਦਾੜ੍ਹਿਆਂ ਵਾਲਿਆਂ ਨੂੰ ਘੇਰ ਘੇਰ ਕੇ ਤੇ ਮੁਕਾਬਲੇ ਵੀ ਹੁੰਦੇ ਰਹੇ। ਸੋ ਇਹ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾਂਦੇ ਨੇ। ਅੱਜ ਵੀ ਹਾਲਾਤ ਇਦਾਂ ਦੇ ਨੇ, ਅੱਜ ਵੀ ਸਾਨੂੰ ਵੱਖਵਾਦੀ, ਅੱਤਵਾਦੀ, ਤੇ ਮੈਂ ਤਾਂ ਇਹ ਠੋਕ ਕੇ ਕਹਿੰਦਾ ਹੁੰਦਾ ਕਿ ਕੋਈ ਡਰ ਭੈ ਨਹੀਂ। ਜੇ ਪੰਥ ਦੀ ਗੱਲ ਕਰਨੀ, ਪਿਆਰ ਦੀ ਗੱਲ ਕਰਨੀ, ਸਿੱਖੀ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ, ਹੱਕਾਂ ਦੀ ਗੱਲ ਕਰਨੀ, ਆਪਣੇ ਹੋ ਰਹੇ ਧੱਕੇ ਦੇ ਖਿਲਾਫ ਹੋਣਾ, ਜੇ ਇਹ ਸਰਕਾਰਾਂ ਨੂੰ, ਏਜੰਸੀਆਂ ਨੂੰ ਵੱਖਵਾਦੀ, ਅੱਤਵਾਦੀ ਲੱਗਦਾ ਭਾਈ ਹੈਗੇ ਆ, ਫਿਰ ਕੀ ਡਰ ਆ ਫਿਰ? ਹੁਣ ਗੁਰੂ ਸਾਹਿਬ ਨੇ ਜਿਹੜਾ ਪੰਥ ਚਲਾਇਆ ਕਿ ਧੱਕੇ ਦੇ ਖਿਲਾਫ ਬੋਲਣਾ, ਤੇ ਤਾਂ ਸਿੱਖੀ ਦਾ ਫਲਸਫਾ ਕਿ ਦਰ ਤੇ ਆਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ।
ਜੀ ਪ੍ਰਮਿਤ। ਜੀ ਪ੍ਰਮਿਤ।
ਆਉਣ ਵਾਲੇ ਦਿਨਾਂ 'ਚ ਸੇਵਾ ਕਿੱਦਾਂ ਦੀ ਰਹਿਣ ਵਾਲੀ?
ਦੇਖੋ, ਆਉਣ ਦਸਤਾਰ ਅੱਜ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ 10,000 ਦਸਤਾਰਾਂ ਦਾ ਪ੍ਰਬੰਧ ਕੀਤਾ, ਪੂਰੇ ਪੰਜਾਬ ਚੱਲ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਵੱਖ-ਵੱਖ ਸੂਬਿਆਂ ਵਿੱਚ ਵੀ ਤੇ ਵੱਖ-ਵੱਖ ਕੰਟਰੀਆਂ ਵਿੱਚ ਵੀ ਇਹ ਤੁਸੀਂ ਦਸਤਾਰ ਦੇ ਕੈਂਪ ਹਰ ਜਗ੍ਹਾ ਦੇਖੋਗੇ।
ਠੀਕ ਹੈ ਪ੍ਰਮਿਤ, ਠੀਕ ਹੈ।
ਕਿਰਪਾ ਗੁਰੂ ਸਾਹਿਬ ਨੇ ਕਰਨੀ ਹੈ, ਬੇਨਤੀ ਗੁਰੂ ਸਾਹਿਬ ਦੇ ਅੱਗੇ ਆ, ਕੋਟਾਨ ਕੋਟਾਨ ਧੰਨਵਾਦ ਗੁਰੂ ਸਾਹਿਬ ਦਾ।
ਬਿਲਕੁਲ ਅਮਿਤ, ਤੁਸੀਂ ਤਸਵੀਰਾਂ ਦੇਖੀਆਂ, ਸੁਲਤਾਨਪੁਰ ਵਿਖੇ ਇਸ ਵਕਤ ਮੌਜੂਦ ਆ ਗੁਰਪੁਰਬ ਦੇ ਮੌਕੇ ਸ਼੍ਰੋਮਣੀ ਅਕਾਲੀ ਦਲ।
ਬਿਲਕੁਲ ਵਾਕਈ ਜੀ, ਮੇਰੀ ਦਸਤਾਰ ਮੇਰੀ ਸ਼ਾਨ ਦਾ ਜਿਹੜਾ ਹੈ ਖਾਸ ਉਪਰਾਲਾ ਉਲੀਕਿਆ ਗਿਆ ਹੈ, ਕਾਬਲੇ ਤਾਰੀਫ ਹੈ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਅੱਜ ਇੱਥੇ ਪਹੁੰਚਦੀਆਂ ਵੀ ਨਜ਼ਰ ਆ ਰਹੀਆਂ ਔਰ ਵੱਡਾ ਉਤਸ਼ਾਹ ਅੱਜ ਇੱਥੇ ਸੰਗਤਾਂ ਦੇ ਵਿੱਚ ਨਜ਼ਰ ਆ ਰਿਹਾ ਦਸਤਾਰ ਨੂੰ ਲੈ ਕੇ। ਬੇਹੱਦ ਸ਼ੁਕਰੀਆ ਪ੍ਰਮਿਤ ਇਹਨਾਂ ਤਮਾਮ ਤਸਵੀਰਾਂ ਨੂੰ ਸਾਡੇ ਤੱਕ ਪਹੁੰਚਾਉਣ ਦੇ ਲਈ। ਮਨਿੰਦਰ ਵੀ ਸਾਡੇ ਸਹਿਯੋਗੀ ਅੰਮ੍ਰਿਤਸਰ ਤੋਂ ਜੁੜੇ ਹੋਏ ਸੀ। ਮਨਿੰਦਰ, ਤੁਹਾਡਾ ਵੀ ਸ਼ੁਕਰੀਆ ਤਸਵੀਰਾਂ ਅਤੇ।